ਹਾਰਮਨੀ ਬਣਾ ਕੇ ਰੱਖੋ ਇਸ ਟਾਈਮ। ਸੈਕੰਡਲੀ, ਮੈਂ ਮੀਡੀਆ ਦੇ ਜਿਹੜੇ ਸੱਜਣ ਹੈਗੇ, ਇਹਨਾਂ ਨੂੰ ਸਪੈਸ਼ਲੀ ਅਪੀਲ ਕਰਾਂਗਾ, ਸਾਰਿਆਂ ਨੂੰ, ਲੋਕਾਂ ਨੂੰ ਅਪੀਲ ਕਰਾਂਗਾ ਕਿ ਫਾਲਸ ਰਿਊਮਰਸ ਤੇ ਫੇਕ ਨਿਊਜ਼ ਤੇ ਨਾ ਜਾਓ। ਸਿਚੁਏਸ਼ਨ ਜਿਹੜੀ ਇੱਥੇ ਪੂਰੀ ਤਰ੍ਹਾਂ ਅੰਡਰ ਕੰਟਰੋਲ ਹੈਗੀ, ਸਟੇਬਲ ਸਿਚੁਏਸ਼ਨ ਹੈਗੀ ਤੇ ਅਸੀਂ ਲੀਗਲੀ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ, ਐਕਟ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਜਿਹੜਾ ਕੋਈ ਫੇਕ ਨਿਊਜ਼ ਸਰਕੂਲੇਟ ਕਰੂਗਾ, ਰੋਂਗ ਰਿਊਮਰਸ ਕਰੂਗਾ। ਇਹ ਸਾਰੇ ਇਸ ਤਰ੍ਹਾਂ ਦੇ ਅਨਸਰਾਂ ਨੂੰ ਮੈਂ ਵਾਰਨਿੰਗ ਦਿੰਦਾ, ਅਸੀਂ ਬਿਲਕੁਲ ਪੰਜਾਬ ਦਾ ਮਾਹੌਲ ਨਹੀਂ ਵਿਗੜਨ ਦਾਂਗੇ। ਚੀਫ ਮਿਨਿਸਟਰ ਸਾਹਿਬ ਦੀ ਸਖਤ ਹਦਾਇਤ ਹੈ ਕਿ ਸਟੇਟ ਦੇ ਵਿੱਚ peace and, let me complete.
ਜੀ ਸਰ।
ਬਹੁਤ ਜ਼ਿਆਦਾ ਹਮਦਰਦੀ ਹੈ। ਮੈਂ ਅਸ਼ੋਰ ਕਰਨਾ ਚਾਹੁੰਦਾ ਕਿ ਪਰਿਵਾਰ ਨੂੰ ਤੇ ਉਹਨਾਂ ਜਿਹੜੇ ਜਿਨ੍ਹਾਂ ਤੋਂ ਵੀ ਥ੍ਰੈਟ ਹੈਗੀ, ਅਸੀਂ ਪੂਰੀ ਤਰ੍ਹਾਂ ਉਹਨਾਂ ਨੂੰ ਸਿਕਿਉਰਿਟੀ ਦਾਂਗੇ, ਉਹਨਾਂ ਦਾ ਧਿਆਨ ਰੱਖਾਂਗੇ ਤੇ ਸਾਡੇ ਵੱਲੋਂ, Punjab police ਵੱਲੋਂ, ਪੰਜਾਬ ਸਰਕਾਰ ਵੱਲੋਂ ਅਸੀਂ all possible assistance would be given। ਤੇ ਇਹ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਹੈ ਤੇ ਮੈਂ ਇਸ ਇਨਸੀਡੈਂਟ ਦੀ ਸਖਤ ਨਿਖੇਧੀ ਕਰਦਾ।
ਸਰ, ਪੰਜਾਬ
ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਪਹਿਲੂਆਂ ਦੀ ਜਾਂਚ ਕਰਾਂਗੇ। It is a very preliminary stage.
DG ਸਾਹਿਬ, ਤਰਨ ਤਾਰਨ ਦੇ ਵਿੱਚ ਜੋ
ਦੇਖੋ, ਸੁਰੱਖਿਆ ਦੇ ਵਿੱਚ ਅਸੀਂ ਫਿਗਰਸ ਨਹੀਂ ਦਿੰਦੇ ਹੈ, ਸੋ ਮੈਂ ਫਿਗਰਸ ਨਹੀਂ ਦਾਂਗਾ। ਮੈਂ ਇਹ ਜ਼ਰੂਰ ਕਰ ਸਕਦਾ ਕਿ ਅਸੀਂ ਬਹੁਤ ਜ਼ਿਆਦਾ ਮੁਸਤੈਦੀ ਨਾਲ, ਦੇਖੋ, ਮੌਕੇ ਤੇ ਜਿਸ ਬੰਦੇ ਨੇ ਫਾਇਰ ਕੀਤਾ, ਉਸ ਨੂੰ ਅਸੀਂ ਮੌਕੇ ਤੇ ਅਰੈਸਟ ਕੀਤਾ ਸਾਡੀ ਫੋਰਸ ਨੇ। ਸੋ ਅਸੀਂ ਸਿਕਿਉਰਿਟੀ ਇਨਪੁਟਸ ਦਾ ਧਿਆਨ ਰੱਖਦੇ ਹਾਂ, ਉਸ ਨੂੰ ਫੈਕਟਰ ਇਨ ਕਰਦੇ ਹਾਂ। It is too early to comment, it is too early to comment. ਅਸੀਂ ਸਾਰੇ ਪਹਿਲੂਆਂ ਦੀ ਜਾਂਚ ਕਰਾਂਗੇ, look into all the aspects. ਅਸੀਂ ਸਾਰਾ ਸਾਡੇ ਹਾਲਾਤ, ਸਾਡੇ ਫੋਕਸ ਹੈਗਾ ਕਿ ਅਸੀਂ ਇਨਸੀਡੈਂਟ ਨੂੰ ਪੂਰੀ ਤਰ੍ਹਾਂ ਟਰੇਸ ਕੀਤਾ ਜਾਵੇ, ਇਸ ਦੇ ਇਨ ਡੈਪਥ ਇਹਦੀ ਇਨਵੈਸਟੀਗੇਸ਼ਨ ਹੋਵੇ, ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਸਾਡੀ ਸੈਕੰਡ ਪ੍ਰਾਇੋਰਟੀ ਹੈਗੀ ਕਿ ਪੰਜਾਬ ਦੇ ਵਿੱਚ ਪੀਸ ਐਂਡ ਹਾਰਮਨੀ ਮੇਨਟੇਨ ਹੋਵੇ।
ਸਰ, ਪੰਜਾਬ ਅੰਦਰ ਲਾਅ ਐਂਡ ਆਰਡਰ।
ਦੋਵੇਂ ਹਮਲਾ
ਦੇਖੋ ਜੀ, ਅਸੀਂ ਪਿਛਲੇ ਕੁਝ ਦਿਨਾਂ 'ਚ ਕਾਫੀ ਜ਼ਿਆਦਾ ਤੁਸੀਂ ਦੇਖਿਆ ਹੋਣਾ, ਗੈਂਗਸਟਰਸ ਦੇ ਖਿਲਾਫ, ਟੈਰਰਿਸਟ ਦੇ ਖਿਲਾਫ ਸਾਡੇ ਐਕਸ਼ਨ ਹੋਏ ਹੈਗੇ। Punjab police ਪੂਰੀ ਤਰ੍ਹਾਂ ਮੁਸਤੈਦ ਹੈਗੀ ਤੇ ਸਟੇਟ ਦੇ ਵਿੱਚ ਅਸੀਂ ਪੀਸ ਤੇ ਸ਼ਾਂਤੀ ਨੂੰ ਪੂਰੀ ਤਰ੍ਹਾਂ ਬਹਾਲ ਰੱਖਾਂਗੇ। हम सारे पहलुओं पे जांच कर रहे हैं। अभी किसी भी इन्वेस्टिगेशन एंगल पे कुछ कहना उचित नहीं होगा।
ਅੰਮ੍ਰਿਤਪਾਲ।
ਵਿਅਕਤੀ ਦੀ ਗੱਡੀ ਦੇ ਉੱਤੇ ਵੀ ਸਟਿੱਕਰ ਵਾਰਿਸ ਪੰਜਾਬ ਦੇ
ਨਾਲ Punjab police ਦਾ ਸਟਿੱਕਰ ਵੀ ਲੱਗਾ
ਜਾਂਚ ਕਰਾਂਗੇ। ਦੇਖੋ, ਸਾਡੀ ਇਨਵੈਸਟੀਗੇਸ਼ਨ ਐਵੀਡੈਂਸ ਬੇਸਡ ਹੋਊਗੀ। ਜਿਸ ਤਰ੍ਹਾਂ ਦਾ ਐਵੀਡੈਂਸ ਆਊਗਾ, ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਸਟਿੱਕਰ ਲੱਗਾ ਸੀ ਉਹ
ਸਪੈਸ਼ਲੀ ਸਾਡੀ ਇੰਟਰਨਲ ਸਿਕਿਉਰਿਟੀ ਡਿਵੀਜ਼ਨ ਦੀ ਟੋਕੇ ਸਾਹਿਬ ਇੱਥੇ ਹੈਗੇ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕਰਨ ਲਈ। ਅਸੀਂ ਟੈਕਨੀਕਲ ਤਰੀਕੇ ਨਾਲ ਫੋਰੈਂਸਿਕ ਟੀਮ ਅਸੀਂ ਮੌਕੇ ਤੇ ਬੁਲਾਈ ਹੈ। ਅਸੀਂ ਸਾਰੇ ਪਹਿਲੂਆਂ ਦੀ ਟੈਕਨੀਕਲੀ ਹਰ ਪੱਖੋਂ ਜਾਂਚ ਕਰ ਰਹੇ ਹਾਂ। ਅਸੀਂ ਸਾਰੇ ਐਂਗਲਸ।
ਸਰ, ਕਿਆ ਕਿਸੇ ਨੇ ਜ਼ਿੰਮੇਵਾਰੀ ਲਈ ਸਰ ਇਸ ਦੀ?
ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ, ਅਸੀਂ ਹਰ ਗੱਲ ਨੂੰ ਆਥੈਂਟਿਸਿਟੀ ਨਾਲ ਵੈਰੀਫਾਈ ਕਰਨਾ ਚਾਹੁੰਦੇ ਹਾਂ।
ਸਰ, ਇਹ ਬੰਦਾ ਕੌਣ?
ਦੇਖੋ ਜੀ, ਇਹਦੇ ਤੇ ਗਾਰਮੈਂਟ ਸ਼ਾਪ ਹੈਗੀ ਨੇੜੇ, ਜਿਹੜਾ ਸਨੀ ਸੀਗਾ। ਸੋ ਤੁਹਾਨੂੰ ਸਾਰਿਆਂ ਨੂੰ ਫੈਕਟਸ ਦਾ ਪਤਾ ਹੈਗਾ। ਅਸੀਂ ਇਹਦੀ ਡੀਪਰ ਦੇਖ ਰਹੇ ਹੈਗੇ ਕਿ ਇਹਦੀ ਇਨਵੋਲਵਮੈਂਟ ਤੇ ਨਹੀਂ ਹੈਗੀ, ਕਨਸਪੀਰੇਸੀ ਹੈਗੀ, ਕਿਵੇਂ ਇਨਸੀਡੈਂਟ ਹੋਇਆ। ਸੋ ਵੀ ਦੇਖੋ ਜੀ, ਅਸੀਂ ਟੈਕਨੀਕਲੀ ਜਿਵੇਂ ਅਗਲੇ ਦਾ ਕਈ ਚੀਜ਼ਾਂ ਅਸੀਂ ਕਹਿ ਨਹੀਂ ਸਕਦੇ, ਜਿਵੇਂ ਟੈਲੀਫੋਨ ਹੁੰਦੇ ਆ, ਮੀਨਸ ਆਫ ਕਮਿਊਨੀਕੇਸ਼ਨ ਹੁੰਦੇ ਆ, ਕਿਸ ਦੇ ਨਾਲ ਇਨ ਟੱਚ ਸੀ। ਅਸੀਂ ਇਹਨੂੰ ਸਾਇੰਟੀਫਿਕਲੀ ਇਨਵੈਸਟੀਗੇਟ ਕਰ years old.
ਸਰ, ਇਹ ਇਕੱਲਾ Sir, he was alone ਜਾਂ ਨਾਲ?
ਅਸੀਂ ਇਸ ਪਰ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਜੀ।
ਸਰ, ਕੇਵਲ
ਜਿਸ ਤਰ੍ਹਾਂ ਅੰਮ੍ਰਿਤਪਾਲ ਦੀ
ਅਸੀਂ ਸਟੇਟ ਦਾ ਮਾਹੌਲ ਬਿਲਕੁਲ ਨਹੀਂ ਖਰਾਬ ਹੋਣ ਦਾਂਗੇ। This is our commitment.
ਪਰ DGP
ਨੂੰ ਮੈਂ ਅਪੀਲ ਕਰਾਂਗਾ, ਦੇਖੋ, ਪੰਜਾਬ ਨੇ ਅੱਤਵਾਦ ਨੂੰ ਹਰਾਇਆ ਹੈ, ਪੰਜਾਬ ਦੇ ਲੋਕਾਂ 'ਚ ਬਹੁਤ ਜ਼ਿਆਦਾ ਜਜ਼ਬਾ ਹੈਗਾ। ਮੈਂ ਅਪੀਲ ਕਰਾਂਗਾ ਕਿ ਪੀਸ ਤੇ ਹਾਰਮਨੀ ਮੇਨਟੇਨ ਰੱਖੋ ਤੇ Punjab police ਬਿਲਕੁਲ ਕਿਸੇ ਵੀ ਟੈਰਰਿਜ਼ਮ ਨੂੰ ਸਿਰ ਨਹੀਂ ਚੱਕਣ ਦੇਗੀ।
ਪਰ Punjab police ਚੁੱਪ ਕਿਉਂ?
ਸਰ,
We will ensure all security arrangements.
ਧਿਆਨ ਧਿਆਨ।